ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਸੱਤਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ 7, ਭਾਰਤ ਅਤੇ ਸੰਸਾਰ ਕਦੋਂ, ਕਿੱਥੇ ਅਤੇ ਕਿਉਂ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ 1, ਇਤਿਹਾਸ ਵਿੱਚ ਭਾਰਤੀ ਉਪ ਮਹਾਂਦੀਪ ਦੇ ਕਿਹੜੇ-ਕਿਹੜੇ ਨਾਮ ਰੱਖੇ ਗਏ? ਉੱਤਰ, ਹਿੰਦੁਸਤਾਨ ਅਤੇ ਭਾਰਤ ਵਰਸ਼। ਪ੍ਰਸ਼ਨ ਨੰਬਰ 2, ਇਤਿਹਾਸਕਾਰਾਂ ਨੇ ਭਾਰਤੀ ਉਪ ਮਹਾਂਦੀਪ ਨੂੰ ਕਿੰਨੇ ਯੁੱਗਾਂ ਵਿੱਚ ਵੰਡਿਆ ਹੈ? ਉੱਤਰ, ਤਿੰਨ ਯੁੱਗਾਂ ਵਿੱਚ: ਪ੍ਰਾਚੀਨ ਯੁੱਗ, ਮੱਧਕਾਲੀਨ ਯੁੱਗ ਅਤੇ ਆਧੁਨਿਕ ਯੁੱਗ। ਪ੍ਰਸ਼ਨ ਨੰਬਰ 3, ਭਾਰਤੀ ਇਤਿਹਾਸ ਦੇ ਸਰੋਤ ਕਿੰਨੀ ਪ੍ਰਕਾਰ ਦੇ ਹਨ? ਉੱਤਰ, ਭਾਰਤੀ ਇਤਿਹਾਸ ਦੇ ਸਰੋਤ ਦੋ ਪ੍ਰਕਾਰ ਦੇ ਹਨ। ਨੰਬਰ 1, ਪੁਰਾਤੱਤਵ ਸਰੋਤ। ਇਸ ਵਿੱਚ ਪ੍ਰਾਚੀਨ ਸਮਾਰਕ, ਮੰਦਰ, ਸ਼ਿਲਾਲੇਖ, ਸਿੱਕੇ, ਬਰਤਨ, ਹਥਿਆਰ, ਗਹਿਣੇ, ਚਿੱਤਰ ਆਦਿ ਸ਼ਾਮਲ ਹਨ। ਨੰਬਰ 2, ਸਾਹਿਤਿਕ ਸਰੋਤ। ਇਸ ਵਿੱਚ ਰਾਜੇ ਮਹਾਰਾਜਿਆਂ ਦੀਆਂ ਜੀਵਨੀਆਂ, ਸਵੈ ਜੀਵਨੀਆਂ, ਵਿਦੇਸ਼ੀ ਯਾਤਰੀਆਂ ਦੇ ਲੇਖ, ਚਿੱਤਰਕਾਰੀ ਅਤੇ ਸੰਗੀਤ ਆਦਿ ਸ਼ਾਮਲ ਹਨ। ਪ੍ਰਸ਼ਨ ਨੰਬਰ 4, ਵਿਦੇਸ਼ੀ ਯਾਤਰੀਆਂ ਦੇ ਲੇਖ ਕਿਵੇਂ ਮਹੱਤਵਪੂਰਨ ਇਤਿਹਾਸਕ ਸਰੋਤ ਹਨ? ਉੱਤਰ, ਵਿਦੇਸ਼ੀ ਯਾਤਰੀਆਂ ਦੇ ਲੇਖਾਂ ਨਾਲ ਅਸੀਂ ਉਸ ਸਮੇਂ ਦੇ ਰਾਜਿਆਂ, ਆਮ ਲੋਕਾਂ ਅਤੇ ਵੱਖ-ਵੱਖ ਨਗਰਾਂ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਖਾਲੀ ਥਾਵਾਂ ਭਰੋ। ਨੰਬਰ 1, ਭਾਰਤ ਵਿੱਚ ਡੈਸ਼ ਨੂੰ ਪਰਿਵਰਤਨ ਦੀ ਸਦੀ ਮੰਨਿਆ ਜਾਂਦਾ ਹੈ। ਉੱਤਰ ਹੈਗਾ 8ਵੀਂ ਸਦੀ। ਨੰਬਰ 2, ਚੀਨੀਆਂ ਨੇ ਭਾਰਤ ਨੂੰ ਡੈਸ਼ ਦਾ ਨਾਂ ਦਿੱਤਾ। ਉੱਤਰ ਹੈਗਾ ਤਾਈਨ ਚੂ। ਨੰਬਰ 3, ਸਮਾਰਕ, ਸ਼ਿਲਾਲੇਖ ਅਤੇ ਸਿੱਕੇ ਆਦਿ ਭਾਰਤੀ ਇਤਿਹਾਸ ਦੇ ਡੈਸ਼ ਸਰੋਤ ਹਨ, ਜਦ ਕਿ ਸਵੈ ਜੀਵਨੀਆਂ ਅਤੇ ਜੀਵਨੀਆਂ ਡੈਸ਼ ਸਰੋਤ ਹਨ। ਉੱਤਰ ਹੈਗਾ ਪੁਰਾਤੱਤਵ ਸਾਹਿਤਿਕ। ਨੰਬਰ 4, ਤਾਨਸੇਨ ਇੱਕ ਪ੍ਰਸਿੱਧ ਡੈਸ਼ ਸੀ। ਉੱਤਰ ਹੈਗਾ ਸੰਗੀਤਕਾਰ। ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ 1, ਮੱਧਕਾਲੀਨ ਯੁੱਗ ਮੁੱਢਲਾ ਮੱਧਕਾਲੀਨ ਯੁੱਗ ਅਤੇ ਉੱਤਰ ਮੱਧਕਾਲੀਨ ਯੁੱਗ ਵਿੱਚ ਵੰਡਿਆ ਹੋਇਆ ਸੀ। ਉੱਤਰ ਹੈਗਾ ਸਹੀ। ਨੰਬਰ 2, ਮੱਧਕਾਲੀਨ ਯੁੱਗ ਦੌਰਾਨ ਬਹੁਤ ਸਾਰੇ ਸਮਾਜਿਕ ਰੀਤੀ ਰਿਵਾਜ ਅਤੇ ਧਾਰਮਿਕ ਵਿਸ਼ਵਾਸ ਹੋਂਦ ਵਿੱਚ ਨਹੀਂ ਆਏ ਸਨ। ਉੱਤਰ ਹੈਗਾ ਗਲਤ। ਨੰਬਰ 3, ਮੱਧਕਾਲੀਨ ਯੁੱਗ ਵਿੱਚ ਵਪਾਰ ਅਤੇ ਵਣਜ ਦੇ ਵਿਕਾਸ ਲਈ ਵਿਸ਼ੇਸ਼ ਸੁਧਾਰ ਕੀਤੇ ਗਏ। ਉੱਤਰ ਹੈਗਾ ਸਹੀ। ਨੰਬਰ 4, ਮੱਧਕਾਲੀਨ ਯੁੱਗ ਦੌਰਾਨ ਹਿੰਦੂਆਂ ਅਤੇ ਮੁਸਲਮਾਨਾਂ ਵਿੱਚ ਆਪਸੀ ਸੰਬੰਧ ਸਥਾਪਿਤ ਨਹੀਂ ਸਨ। ਉੱਤਰ ਹੈਗਾ ਗਲਤ। ਧੰਨਵਾਦ।